ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਾਈਏ ਤਾਂ ਉਸ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਵੀਰ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ ਰੂਟੀਨ ਦੇ ਵਿੱਚ। ਅੱਜ ਦੀ ਜਿਹੜੀ ਵੀਡੀਓ ਹੈ, ਇਹਦੇ 'ਚ ਚਾਰ ਨਗ ਦਿਖਾਊਂਗਾ। ਇੱਕ ਇੱਧਰ ਕ੍ਰਾਸ ਸਾਹੀਵਾਲ ਦੇ ਨਾਲ ਗਾਂ ਗੱਭਣ ਖੜੀ ਹੈ। ਇਹ ਤੋਂ ਇਲਾਵਾ ਤਿੰਨ ਇਸ ਸਾਈਡ ਦੇ ਉੱਤੇ ਗਾਵਾਂ ਤੁਸੀਂ ਦੇਖ ਸਕਦੇ ਹੋ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ, ਨੰਬਰ ਸਕਰੀਨ ਉੱਤੇ ਚੱਲੂਗਾ, ਤਸੱਲੀ ਤੁਸੀਂ ਕਰਨੀ ਹੈ। ਸ਼ੁਰੂਆਤ ਆਪਾਂ ਸੂਈ ਸਵਾਈ ਵੈੜ ਤੋਂ ਕਰਾਂਗੇ, ਸੋ ਐਂਡ ਤੱਕ ਵੀਡੀਓ ਜ਼ਰੂਰ ਦੇਖਦੇ ਰਹੋ। ਮਿਲਦੇ ਹਾਂ ਬਾਈ ਨੂੰ। ਜਗਦੇਵ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਚਾਰ ਵਹਿੜਾਂ ਅੱਜ ਗਾਵਾਂ ਤੇਰੇ ਕੋਲ ਵਿਕਰੀ ਵਾਲੀਆਂ ਬਾਈ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ, ਇੱਕ ਸੂਈ ਵੀ ਆ, ਤਿੰਨ ਗੱਭਣਾਂ ਬਾਈ।
ਜਿਹੜੀ ਸੂਈ ਵੀ ਹੈ, ਕਿੰਨਵਾਂ ਸੂਆ ਹੈ?
ਪਹਿਲਾ ਸੂਆ ਬਾਈ, ਚਾਰ ਦੰਦ ਦਾ ਮੂੰਹ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਆ ਕੱਲ ਸੂਈ ਆ ਬਾਈ 11 12 ਵਜੇ।
ਠੀਕ ਹੈ। ਅੱਛਾ, ਕੱਲ ਸ਼ਾਮ ਨੂੰ ਵੀ ਚੋਈ, ਅੱਜ ਸਵੇਰ ਵੀ ਚੋਈ?
ਹਾਂਜੀ ਹਾਂਜੀ ਬਾਈ, 13 ਤੋਂ 14 ਕਿਲੋ ਬੌਲੀ ਹੋਊ ਜਿਹੜੀ ਚੋਣ ਵਾਲੀ ਹੈਗੀ, ਕਹਿਣ ਦਾ ਨਹੀਂਗਾ।
ਠੀਕ ਹੈ, ਕੀ ਰੇਟ ਰਹਿਣਾ ਜਗਦੇਵ ਦਾ?
ਰੇਟ ਬਾਈ ਫੋਨ ਤੇ ਹੀ ਕਰ ਲਾਂਗੇ ਚਾਰਾ ਬਣਾ, ਕਿਉਂਕਿ ਮੇਰੇ ਕੋਲ ਨਾ ਵੇਚਣ ਵਾਲੇ ਬੰਦੇ ਲੈ ਕੇ ਨੇ ਵੱਧ ਮਾਲ ਹੀ।
ਅੱਛਾ, ਖੋਲੀ ਨੂੰ।
ਹਾਂਜੀ ਵੀਰੇ।
ਦੋਸਤੋ, ਪਹਿਲਾਂ ਰੇਟ ਵੀਡੀਓ 'ਚ ਹੀ ਹੁੰਦੇ ਸੀ ਤੇ ਪਰ ਵੇਚਣ ਵਾਲੇ ਬਹੁਤ ਵੀਰ ਇੱਥੋਂ ਪਸ਼ੂ ਲੈ ਜਾਂਦੇ ਆ, ਫਿਰ ਉਹਨਾਂ ਦਾ ਇਤਰਾਜ਼ ਰਹਿੰਦਾ ਜਦੋਂ ਰੇਟ ਸਾਹਮਣੇ ਆ ਜਾਂਦਾ। ਸੋ ਜਿਹਨੂੰ ਜਿਹੜਾ ਨਗ ਫਿੱਟ ਆਉਂਦਾ, ਉਹਦਾ ਰੇਟ ਬਾਈ ਨੂੰ ਫੋਨ ਕਰਕੇ ਪਤਾ ਕਰ ਲਿਓ। ਬਹੁਤ ਸੋਹਣਾ ਇਹਦਾ ਢਾਂਚਾ ਹੈ, ਕੱਦ ਕਾਠ ਸੋਹਣਾ ਹੈ। ਹਜੇ ਭਲੂਣ ਹਵਾਨੇ ਤੇ ਦਿਸੂ ਕਿਉਂਕਿ ਸੂਈ ਕੱਲ ਹੀ ਹੈ। ਕੱਲ ਸ਼ਾਮ ਨੂੰ ਵੀ ਬਾਈ ਕਹਿੰਦਾ ਚੋਈ ਹੈ ਤੇ ਅੱਜ ਸਵੇਰ ਵੀ ਇਹਦੀ ਮਿਲਕਿੰਗ ਹੋਈ ਵੀ ਹੈ। ਕਮਾਲ ਆ ਵੀਰੇ।
ਹਾਂਜੀ, ਆਪਣੇ ਤੋਂ ਕੋਈ ਭਰਾ ਲਊਗਾ ਦੋ ਟਾਈਮ ਵਾਲੀ ਚਵਾਈ ਕਰਕੇ ਲੈ ਕੇ ਜਾਵੇ ਜੀ।
ਠੀਕ ਹੈ, ਸੋ ਦੋ ਟਾਈਮ ਬਾਈ ਕਹਿੰਦਾ ਚੋ ਕੇ ਲੈ ਜਾਓ, 14 ਲੀਟਰਾਂ ਵਾਂਗੂ ਬੌਲਾ ਹੋਊਗਾ। ਖੈਰ ਵਿੱਤ ਦੇ ਹਿਸਾਬ ਤੇ ਦੁੱਧ ਸੋਹਣਾ ਹੈ, ਬਾਕੀ ਰੇਟ ਬਾਈ ਤੋਂ ਪੁੱਛ ਲਓ ਵੀ ਕਿੰਨਾ ਰਹੂਗਾ। ਇਹ ਸੂਈ ਸਵਾਈ ਗਾਂ ਵੈੜ, ਇਹਦੇ ਨਾਲ ਬੱਚਾ ਮੇਲ ਕਾਫ ਹੈ, ਵੱਛੇ ਨੂੰ ਇਹਨੇ ਜਨਮ ਦਿੱਤਾ ਹੈ। ਸੋ ਇਹ ਪਹਿਲੇ ਨੰਬਰ ਤੇ ਇਹ ਗਾਂ, ਇਹ ਵੈੜ ਤੁਹਾਨੂੰ ਦਿਖਾ ਰਹੇ ਹਾਂ। ਚਵਾਈ ਚ ਸੀਲ ਸ਼ਰੀਫ ਉਹ ਤੁਸੀਂ ਚੋ ਕੇ ਦੇਖ ਲੈਣੀ ਹੈ। ਥੋੜੀ ਸਾਈਲੇਜ ਨਾਲ ਵੱਧ ਸਮਝੂਗੀ, ਉਹਦੇ ਨਾਲ ਦੁੱਧ ਹੋਰ ਵੀ ਸੋਹਣਾ ਦੇ ਸਕਦੀ ਹੈ। ਜਿਹੜੀ ਇਹ ਗਾਂ ਬਾਈ ਕਿੰਨੇ ਕੁ ਦਿਨ ਲਊ ਸੂਣ ਚ?
ਇਹਦੇ ਬਾਈ ਤਾਂ ਬਾਈ ਆ 3 ਤੋਂ 4 ਦਿਨ ਵੱਡੇ ਵੀਰੇ।
ਰੇਟ ਫੋਨ ਤੇ ਹੀ ਰੱਖਾਂਗੇ, ਤੋਰ ਦੇ।
ਹਾਂਜੀ ਹਾਂਜੀ ਬਾਈ।
3 ਤੋਂ 4 ਦਿਨ ਲਊਗੀ, ਰੇਟ ਇਹਦਾ ਵੀ ਫੋਨ ਤੇ ਹੀ ਰਹਿਣਾ ਹੈ।
ਊਂ ਵੜ ਬਾਈ ਚੰਗੇ ਦੁੱਧ ਵਾਲੀ ਹੈਗੀ ਆਹ ਵੜ।
ਠੀਕ ਹੈ, ਸੋ ਦੁੱਧ ਚੰਗੇ ਵਾਲੀ, ਖੈਰ ਦੁੱਧ ਤੁਹਾਡੀ ਸੇਵਾ ਦਾ ਤੇ ਤੁਹਾਡੀ ਸਮਝ ਦਾ ਹੈ, ਤੁਸੀਂ ਕੋਲ ਆ ਕੇ ਦੇਖੋ ਵੀ ਕਿੰਨਾ ਚੋਲੋਗੇ।
ਹਾਂਜੀ ਵੀਰੇ।
ਕਮਾਲ ਆ ਬਈ। ਥਣ ਹੱਥੀਂ ਚੁਆਈ ਵਾਲੇ ਦੀਂਦੇ ਆ, ਹਵਾਨਾ ਹਜੇ ਕਿਉਂਕਿ ਕੱਚੀ ਆ, ਉਹਦੇ ਹਿਸਾਬ ਤੇ ਤੁਸੀਂ ਦੇਖ ਲਓ ਹਜੇ 3-4 ਦਿਨ ਇਹ ਲੈ ਸਕਦੀ ਹੈ।
ਇਸ ਤੋਂ ਅੱਗੇ ਦੋਸਤੋ ਇੱਕ ਹੋਰ ਗਾਂ ਗੱਭਣ ਹੀ ਖੜੀ ਹੈ ਬਾਈ ਕੋਲ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਜਗਦੇਵ, 3 ਨੰਬਰ ਤੇ ਕਿੰਨੇ ਕੁ ਦਿਨ ਲੈ ਜੂ ਸੂਣ ਚ ਬਾਈ?
ਆ ਬਾਈ ਤਿਆਰ ਹੀ ਹੈਗੀ, ਬਸ ਇੱਕ ਅੱਧਾ ਦਿਨ ਹੀ ਹੈਗਾ।
ਠੀਕ ਹੈ, ਤੋਰ ਦੇ। ਸੋ ਦੋਸਤੋ ਇੱਕ ਅੱਧਾ ਦਿਨ ਹੀ ਲਊਗੀ, ਸੂਣ ਚ ਤਿਆਰੀ 'ਚ ਹੀ ਹੈ। ਸੋ ਦੋਸਤੋ ਇਹ ਵੀ ਗਾਂ ਤੁਸੀਂ ਦੇਖ ਸਕਦੇ ਹੋ, ਇਹ ਤਿਆਰੀ ਜੀ 'ਚ ਹੀ ਹੈ, ਇੱਕ ਦੋ ਦਿਨ ਹੀ ਲਊਗੀ। ਭਾਅ ਦੋਸਤੋ ਜਾਇਜ਼ ਹੀ ਹੋਣਗੇ, ਪਰ ਮੇਨ ਗੱਲ ਉਹੀ ਆ ਵੀ ਵਪਾਰੀ ਭਰਾ ਆਉਂਦੇ ਆ ਤੇ ਉਹਨਾਂ ਨੇ ਪਸ਼ੂ ਲਿਜਾ ਕੇ ਅੱਗੇ 2 ਰੁਪਏ ਕਮਾਉਣੇ ਹੁੰਦੇ ਆ। ਲਿਆ ਬਾਈ। ਸੋ 3 ਨੰਬਰ ਤੇ ਗਾਂ ਤੁਹਾਨੂੰ ਦਿਖਾ ਰਹੇ ਆ। ਥਣ ਇਹਦੇ ਹੱਥੀਂ ਚੁਆਈ ਵਾਲੇ ਆ, ਢਾਂਚਾ ਤੁਹਾਡੇ ਸਾਹਮਣੇ ਆ। ਇੱਕ ਹੋਰ ਤੁਹਾਨੂੰ ਗਾਂ ਦਿਖਾਉਣੀ ਆ ਲਾਸਟ ਉੱਤੇ। ਜਗਦੇਵ, ਜਿਹੜੀ ਇਹ ਲਾਸਟ ਉੱਤੇ ਗਾਂ ਦਿਖਾ ਰਹੇ,
ਹਾਂਜੀ, ਆ ਬਾਈ ਸਾਹੀਵਾਲ ਕ੍ਰਾਸ ਆ ਗਈ।
ਕਿੰਨੇ ਕੁ ਦਿਨ ਲੈ ਜੂ ਬਾਈ?
ਬਾਹਰ ਤਿਆਰ ਹੀ ਹੈ ਬਾਈ ਆ ਵੀ।
ਠੰਡੀ ਹੈ ਸੁਭਾਅ ਦੀ?
ਹਾਂਜੀ ਹਾਂਜੀ ਬਾਈ।
ਦੱਸੋ, ਠੰਡੀ ਸੀਲ ਹੈ। ਠੀਕ ਹੈ, ਤੋਰ ਦੇ ਬਾਈ। 3-4 ਦਿਨ ਲੈ ਜੂਗੀ। ਸਾਹੀਵਾਲ ਪੱਖ ਜ਼ਿਆਦਾ ਦੀਂਹਦਾ ਹੈ, ਪਰ HF ਵਾਲੇ ਡੱਬ ਹੋਣ ਕਰਕੇ HF cross ਮੰਨ ਸਕਦੇ ਆ। ਗਰਮੀ ਨਹੀਂ ਮਨਾਉਣੀ ਇਹਨੇ। ਵੈਸੇ ਸਾਰੀਆਂ ਹੀ ਗਾਵਾਂ ਬੋਹੜ ਦੀ ਛਾਵੇਂ ਇੱਥੇ ਬੱਧੀਆਂ ਬਾਈ ਦੀਆਂ, ਕੋਈ ਇਹਨਾਂ ਨੂੰ ਮਤਲਬ ਐਕਸਟਰਾ ਛਾਂ ਨਹੀਂ ਦਿੱਤੀ।
ਕਰਦੇ ਮਾੜਾ ਜਿਹਾ।
ਸੋ ਥਣ ਦੋਸਤੋ ਕਿਉਂਕਿ ਸਾਹੀਵਾਲ ਪੱਖ ਪੈਂਦਾ ਤਾਂ ਹੱਥੀਂ ਚੁਆਈ ਵਾਲੇ ਸੋਹਣੇ ਆ। ਢਾਂਚਾ ਤੁਸੀਂ ਦੇਖ ਲਓ, ਲੰਬਾਈ ਸੋਹਣੀ ਹੈ ਗਾਂ ਦੀ, ਬਾਕੀ ਸੀਲ ਸ਼ਰੀਫ ਹੈ। ਜਿਹੜਾ ਵੀਰ ਖਰੀਦਣਾ ਚਾਹਵੇ ਤਾਂ ਪਾਸ ਤੁਸੀਂ ਆ ਕੇ ਕਰ ਲੈਣੀ ਹੈ। ਇਹ ਚਾਰ ਗਾਵਾਂ ਅੱਜ ਵਿਕਰੀ ਵਾਲੀਆਂ ਬਾਈ ਜਗਦੇਵ ਕੋਲ ਸੀ ਤੇ ਇੱਥੇ ਹਰ ਟਾਈਮ ਹੀ ਗਾਵਾਂ ਹੁੰਦੀਆਂ ਵਿਕਰੀ ਵਾਲੀਆਂ। ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਹੈ, ਖਾਸ ਕਰਕੇ ਛੋਟੇ ਭਾਅ, ਤਾਂ ਤੁਸੀਂ ਜ਼ਰੂਰ ਇੱਥੇ ਵਿਜ਼ਿਟ ਕਰ ਸਕਦੇ ਹੋ ਤੇ ਦੇਖ ਕੇ ਆਪਦੀ ਤਸੱਲੀ ਨਾਲ ਖਰੀਦ ਸਕਦੇ ਹੋ। ਧੰਨਵਾਦ।